ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਕੌਣ। ਦੋਸਤੋ, ਇਹਨਾਂ ਦਿਨਾਂ 'ਚ ਅਕਸਰ ਹੀ ਅਸੀਂ ਹਵਾ ਪ੍ਰਦੂਸ਼ਣ ਵਧਣ ਦਾ ਮਾਮਲਾ ਬਹੁਤ ਜ਼ੋਰਾਂ ਸ਼ੋਰਾਂ ਨਾਲ ਚਰਚਾ ਦੇ ਵਿੱਚ ਰਹਿੰਦਾ ਤੇ ਅਸੀਂ ਵੀ ਅਕਸਰ ਹੀ ਚਰਚਾ ਕਰਦੇ ਹਾਂ ਵੀ ਦੀਵਾਲੀ ਦੇ ਨਜ਼ਦੀਕ ਆ ਕੇ ਕਹਿ ਲਈਏ ਜਾਂ ਇਹ ਜਿਹੜਾ ਝੋਨੇ ਦੀ ਵਾਢੀ ਦਾ ਸਮਾਂ ਹੁੰਦਾ, ਇਸ ਸਮੇਂ ਦੌਰਾਨ ਹਵਾ ਪ੍ਰਦੂਸ਼ਣ ਇੱਕਦਮ ਹੀ ਸਿਖਰ ਤੇ ਪਹੁੰਚ ਜਾਂਦਾ ਤੇ ਇਸ ਦਾ ਅੱਜ ਤੱਕ ਕਦੇ ਵੀ ਕਾਰਨ ਨਹੀਂ ਪਤਾ ਲੱਗ ਸਕਿਆ ਵੀ ਕਿ ਆਖਿਰਕਾਰ ਇਹਨਾਂ ਦਿਨਾਂ 'ਚ ਆ ਕੇ ਹੀ ਪ੍ਰਦੂਸ਼ਣ ਕਿਉਂ ਵੱਧਦਾ ਹੈ, ਇਸ ਦੇ ਪਿੱਛੇ ਕੀ ਕਾਰਨ ਨੇ, ਕੌਣ ਇਸ ਲਈ ਜ਼ਿੰਮੇਵਾਰ ਹੈ। ਹਾਲਾਂਕਿ ਚਾਹੇ ਦਿੱਲੀ ਦੀ ਸਰਕਾਰ ਦੀ ਗੱਲ ਕਰ ਲਈਏ, ਚਾਹੇ ਗੁਆਂਢੀ ਸੂਬਿਆਂ ਦੀ ਗੱਲ ਕਰ ਲਈਏ, ਉਹ ਅਕਸਰ ਹੀ ਇਸ ਪ੍ਰਦੂਸ਼ਣ ਦੇ ਮੁੱਦੇ ਤੇ ਪੰਜਾਬ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਦੇ ਨੇ ਤੇ ਇਸ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸਦੇ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਪਰਾਲੀ ਸਾੜਨ ਦੀਆਂ ਮਾਮਲੇ ਨੇ ਉਹਨਾਂ ਕਰਕੇ ਜਿਹੜਾ ਇਹ ਹਵਾ ਪ੍ਰਦੂਸ਼ਣ ਵੱਡੇ ਪੱਧਰ ਤੇ ਹੋਇਆ ਹੋਇਆ। ਤੇ ਉਹ ਇਹ ਵੀ ਅਕਸਰ ਪੰਜਾਬ ਤੇ ਦੋਸ਼ ਲੱਗਦੇ ਰਹੇ ਨੇ ਵੀ ਪੰਜਾਬ ਦੇ ਪਰਾਲੀ ਦਾ ਧੂੰਆਂ ਜਾਂ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਕਰਕੇ ਦਿੱਲੀ ਸ਼ਹਿਰ, ਜੋ ਕਿ ਉਰੇ ਤੋਂ 250 275 ਕਿਲੋਮੀਟਰ ਦੂਰ ਹੈ, ਉਹ ਪ੍ਰਭਾਵਿਤ ਹੋ ਰਿਹਾ। ਇੰਨਾ ਹੀ ਨਹੀਂ, ਇਸ ਵਾਰ ਤਾਂ ਦੋਸ਼ ਇਹ ਵੀ ਲੱਗ ਗਏ ਸੀ ਵੀ ਪਾਕਿਸਤਾਨ ਤੱਕ ਪੰਜਾਬ ਦੀ ਹਵਾ ਜਿਹੜੀ ਆ ਪਹੁੰਚ ਗਈ। ਵੀ ਕਿ ਇਸ ਤਰ੍ਹਾਂ ਦੇ ਦੋਸ਼ ਹਰ ਵਾਰੀ ਸਾਡੇ ਤੇ ਲੱਗਦੇ ਰਹੇ ਨੇ, ਇਸ ਵਾਰ ਵੀ ਲੱਗੇ ਨੇ। ਪਰ ਹਾਲ ਹੀ ਦੇ ਵਿੱਚ ਇੱਕ ਆਂਕੜਾ ਸਾਹਮਣੇ ਆਇਆ ਹੈ, ਉਹ ਆਂਕੜਾ ਪੰਜਾਬ ਦੇ ਹਿੱਤ ਦੇ ਵਿੱਚ ਵੀ ਹੈ ਪਰ ਹੈਰਾਨੀਜਨਕ ਹੈ ਲੋਕਾਂ ਲਈ, ਕਿਉਂਕਿ ਜਿਨ੍ਹਾਂ ਵੱਲੋਂ ਅਕਸਰ ਹੀ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ, ਪੰਜਾਬ 'ਚ ਪਰਾਲੀ ਸਾੜਨ ਦੀਆਂ ਘਟਨਾਵਾਂ ਨੂੰ ਠਹਿਰਾਇਆ ਜਾਂਦਾ, ਤਾਂ ਉਹਨਾਂ ਸਾਰੀਆਂ ਚੀਜ਼ਾਂ ਲਈ ਕਿਤੇ ਨਾ ਕਿਤੇ ਹੈਰਾਨੀਜਨਕ ਜ਼ਰੂਰ ਗੱਲ ਰਹਿੰਦੀ ਹੈ, ਕਿਉਂਕਿ ਇਸ ਵਾਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਵਾਕਈ ਬਹੁਤ ਕਟੌਤੀ ਆਈ ਹੈ, ਬਹੁਤ ਕਮੀ ਦਰਜ ਕੀਤੀ ਗਈ ਹੈ। ਕਿਉਂਕਿ ਐਨਜੀਟੀ ਨੇ ਹੁਣੇ ਇੱਕ ਆਂਕੜਾ ਜਾਰੀ ਕੀਤਾ ਹੈ, ਉਹ ਆਂਕੜੇ 'ਚ ਐਨਜੀਟੀ ਨੇ ਮੰਨਿਆ ਵੀ ਪੰਜਾਬ ਦੇ ਵਿੱਚ ਇਸ ਸਾਲ ਪਰਾਲੀ ਸਾੜਨ ਦੇ ਮਾਮਲਿਆਂ 'ਚ 70% ਦੀ ਕਮੀ ਆਈ ਹੈ, ਵੀ ਕਿ ਇਸ ਵਾਰ ਪਰਾਲੀ ਸਾੜਨ ਦੇ ਮਾਮਲੇ 70% ਘੱਟ ਗਏ। ਉਹਨਾਂ ਨੇ ਆਂਕੜੇ ਵੀ ਜਾਰੀ ਕਰਦਿਆਂ ਕਿਹਾ ਵੀ ਜਿਹੜਾ ਇਸ ਸਾਲ ਹੁਣ ਤੱਕ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਕੋਈ 10,500 ਦੇ ਕਰੀਬ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ, ਜਦੋਂ ਕਿ ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਇਸੇ ਸਮੇਂ ਤੱਕ 36,550 ਦੇ ਕਰੀਬ ਮਾਮਲੇ ਸੀ। ਮਤਲਬ ਹੁਣ ਕਿੱਥੇ 10,500, ਕਿੱਥੇ 36,500 ਮਾਮਲੇ ਸੀਗੇ।
ਤਾਂ ਇਹ ਬਹੁਤ ਫਰਕ ਹੈ ਅੰਕੜਾ, ਇਸ ਲਈ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਸਿਰ ਵੀ ਸਿਹਰਾ ਜਾਂਦਾ ਤੇ ਵਿਸ਼ੇਸ਼ ਤੌਰ 'ਤੇ ਸਾਡੇ ਕਿਸਾਨਾਂ ਦੇ ਸਿਰ, ਜਿਨ੍ਹਾਂ ਨੇ ਪਰਾਲੀ ਨਾ ਸਾੜਦੇ ਹੋਏ ਚਾਹੇ ਤਾਂ ਉਸ ਦੀ ਬਾਹਰੀ ਵਰਤੋਂ ਕੀਤੀ, ਮਤਲਬ ਐਕਸ ਸੀਟੂ ਕੀਤਾ, ਜਾਂ ਉਸਨੂੰ ਇਨ ਸੀਟੂ ਕਰਦੇ ਹੋਏ ਖੇਤਾਂ ਦੇ ਵਿੱਚ ਹੀ ਜਿਹੜਾ ਹੈਗਾ ਉਸਨੂੰ ਬਰੀਕ ਕਰਕੇ ਖੇਤਾਂ ਦੇ ਵਿੱਚ ਹੀ ਜਿਹੜਾ ਹੈਗਾ ਉਸਨੂੰ ਪਰਾਲੀ ਦਾ ਪ੍ਰਬੰਧ ਕਰ ਦਿੱਤਾ, ਵੀ ਕਿ ਇਹ ਸਾਡਾ ਸਿਹਰਾ ਜਿਹੜਾ ਇਸ ਚੀਜ਼ ਦਾ ਕਿਸਾਨਾਂ ਨੂੰ ਜਾਂਦਾ। ਪਰ ਦੋਸਤੋ, ਹੈਰਾਨੀਜਨਕ ਗੱਲ ਤਾਂ ਇਹੀ ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਅਕਸਰ ਹੀ ਦੋਸ਼ ਪੰਜਾਬ 'ਤੇ, ਜਿਵੇਂ ਗੱਲ ਕੀਤੀ ਹੈ, ਲੱਗਦੇ ਰਹੇ ਨੇ ਵੀ ਪੰਜਾਬ ਦਾ ਪਰਾਲੀ ਦਾ ਧੂੰਆਂ ਜਿਹੜਾ ਹੈ ਉਹ ਦਿੱਲੀ ਤੱਕ ਮਾਰ ਕਰਦਾ ਹੈ, ਵੱਖ-ਵੱਖ ਇਲਾਕਿਆਂ 'ਚ ਆਲੇ ਦੁਆਲੇ ਉਹ ਪ੍ਰਦੂਸ਼ਣ ਦਾ ਇੱਕ ਵੱਡਾ ਕਾਰਨ ਬਣਦਾ, ਹਵਾ ਪ੍ਰਦੂਸ਼ਣ ਦਾ ਵੱਡਾ ਕਾਰਨ ਬਣਦਾ। ਪਰ ਜਿਵੇਂ ਇਹ ਕਟੌਤੀ ਸਾਨੂੰ ਦੇਖਣ ਨੂੰ ਮਿਲੀ ਹੈ ਤਾਂ ਇਸ ਤੋਂ ਸਪਸ਼ਟ ਹੁੰਦਾ ਹੈ ਕਿਤੇ ਨਾ ਕਿਤੇ ਵੀ ਕਿ ਪਰਾਲੀ ਦਾ ਧੂੰਆਂ ਜੋ ਪ੍ਰਦੂਸ਼ਣ ਕਰਦਾ ਉਹ ਪ੍ਰਦੂਸ਼ਣ ਤਾਂ ਕਰਦਾ, ਪਰ ਉਸ ਤਰ੍ਹਾਂ ਦੀ ਪ੍ਰਦੂਸ਼ਣ ਨਹੀਂ ਕਰਦਾ ਵੀ ਕਿ ਜਿਸ ਕਰਕੇ ਅਸੀਂ ਪੂਰੇ ਉੱਤਰ ਭਾਰਤ ਦੇ ਵਿੱਚ ਦੇਖਦੇ ਹਾਂ ਕਿ ਇੱਕ ਪ੍ਰਦੂਸ਼ਣ ਭਰਿਆ ਮਾਹੌਲ ਬਣਿਆ ਹੁੰਦਾ ਅਸਮਾਨ 'ਚ। ਜਿਵੇਂ ਹੁਣ ਪਿਛਲੇ ਕਈ ਦਿਨ ਤਾਂ ਨਵੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਲਗਭਗ 15 ਦਿਨ ਪੰਜਾਬ ਦਾ ਜਿਹੜਾ AQI level ਹੈ ਉਹ ਬਹੁਤ ਹਾਈ ਰਿਹਾ, 400-400, 350-300 'ਤੇ ਪਹੁੰਚ ਗਿਆ ਸੀ ਅਤੇ ਪੰਜਾਬ ਦਾ ਐਵਰੇਜ ਵੀ ਜੇ ਦੇਖੀਏ ਤਾਂ 200 ਪਲੱਸ ਹੀ ਚੱਲ ਰਿਹਾ ਸੀਗਾ। ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਕਿ ਇਹ ਚੀਜ਼ ਸ਼ਾਮਲ ਨਹੀਂ ਹੈ, ਕਿਉਂਕਿ ਪਿਛਲੇ ਦਿਨ ਵੀ ਅੱਜ ਤੋਂ ਕਈ ਮਹੀਨੇ ਪਹਿਲਾਂ ਵੀ ਇੱਕ NGT ਦੀ ਰਿਪੋਰਟ ਆਈ ਸੀ। ਉਸ ਰਿਪੋਰਟ ਦੇ ਵਿੱਚ ਸਪਸ਼ਟ ਤੌਰ 'ਤੇ ਇਹ ਗੱਲ ਮੰਨੀ ਸੀ NGT ਨੇ ਵੀ ਅੱਜ ਤੱਕ ਕਿਤੇ ਵੀ ਇਹ ਰਿਸਰਚ ਦਾ ਪਾਰਟ ਨਹੀਂ ਹੈ ਵੀ ਪੰਜਾਬ ਦੇ ਵਿੱਚ ਪਰਾਲੀ ਸਾੜਨ ਕਰਕੇ ਜਿਹੜਾ ਹਵਾ ਪ੍ਰਦੂਸ਼ਣ ਹੁੰਦਾ ਜਾਂ ਉਹ ਪ੍ਰਦੂਸ਼ਣ ਦਿੱਲੀ ਤੱਕ ਜਾਂਦਾ। ਇਹ ਗੱਲ NGT ਨੇ ਵੀ ਪਿਛਲੇ ਸਮੇਂ 'ਚ ਮੰਨੀ ਸੀ। ਤਾਂ ਉਸ ਤੋਂ ਇੱਕ ਗੱਲ ਤਾਂ ਕਹਿ ਸਕਦੇ ਹਾਂ ਵੀ ਹੁਣ ਸਪਸ਼ਟ ਹੁੰਦੀ ਹੈ, ਪਹਿਲਾਂ NGT ਨੇ ਉਹ ਗੱਲ 'ਤੇ ਵੀ ਸਟੈਂਡ ਲਿਆ ਅਤੇ ਅੱਜ ਇਸ ਗੱਲ ਨੂੰ ਵੀ ਮੰਨਿਆ ਵੀ ਕਿ 70% ਮਾਮਲਿਆਂ 'ਚ ਕਮੀ ਆਈ ਹੈ ਪਰਾਲੀ ਸਾੜਨ ਦੇ, ਤਾਂ ਵੀ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਕਰਕੇ ਪ੍ਰਦੂਸ਼ਣ ਨਹੀਂ ਹੁੰਦਾ, ਹਵਾ ਪ੍ਰਦੂਸ਼ਣ ਉਹ ਵੱਡੇ ਪੱਧਰ 'ਤੇ ਨਹੀਂ ਹੁੰਦਾ। ਜੇਕਰ ਹੁਣ ਅੱਗੇ ਨਜ਼ਰ ਮਾਰੀਏ ਤਾਂ ਜੋ ਕਿ ਅੰਕੜੇ ਸਾਨੂੰ ਪਤਾ ਲੱਗਦੇ ਨੇ ਵੀ ਕਿ ਇੱਕ ਸਾਲ ਦੇ ਵਿੱਚ ਲਗਭਗ 95 ਲੱਖ ਟਨ ਝੋਨੇ ਦੀ ਪਰਾਲੀ ਹੈ ਜਿਹੜੀ ਉਹ ਵੱਖ-ਵੱਖ ਤਰੀਕਿਆਂ ਨਾਲ ਜਿਹੜੀ ਹੈਗੀ ਆ ਉਸਨੂੰ ਵਰਤੋਂ ਕੀਤੀ ਜਾਂਦੀ ਹੈ, ਉਸ ਦਾ ਪ੍ਰਬੰਧਨ ਕੀਤਾ ਜਾਂਦਾ ਹੈ। ਇਸ ਦੇ ਵਿੱਚੋਂ ਚਾਹੇ ਖੇਤ ਵਿੱਚ ਜਿਹੜਾ ਹੈਗਾ ਆਪਾਂ ਬਰੀਕ ਬਰੀਕ ਕੁਤਰ ਕੇ ਕਹਿ ਲਈਏ, ਬਰੀਕ ਬਰੀਕ ਟੁਕੜੇ ਕਰਕੇ ਉਸਨੂੰ ਖੇਤ ਦੇ ਵਿੱਚ ਹੀ ਵਰਤ ਲਿਆ ਜਾਵੇ ਜਾਂ ਇਸਦੀ ਖੇਤ ਤੋਂ ਬਾਹਰ ਹੀ ਜਾਂ ਵੱਖ-ਵੱਖ ਚੀਜ਼ਾਂ ਲਈ ਵਰਤੋਂ ਕੀਤੀ ਜਾਵੇ, ਇਹਨਾਂ ਦੋ ਢੰਗ ਤਰੀਕਿਆਂ ਨਾਲ ਜਿਹੜਾ ਹੈਗਾ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਅਤੇ ਹੁਣ ਕਾਫੀ ਪਰਾਲੀ ਤਾਂ ਇਸ ਸਮੇਂ ਜੇ ਅਸੀਂ ਦੇਖਦੇ ਹਾਂ ਤਾਂ ਉਹ ਜਿਸ ਨੂੰ ਐਕਸ ਸੀਟੂ ਕਹਿੰਦੇ ਹਾਂ ਵੀ ਕਿ ਵੱਖ-ਵੱਖ ਚੀਜ਼ਾਂ ਲਈ ਉਹ ਪ੍ਰਬੰਧਨ ਦੇ ਵਿੱਚ ਵਰਤੀ ਜਾਂਦੀ ਹੈ ਪਰਾਲੀ, ਉਸ ਲਈ ਕੀਤੀ ਜਾਂਦੀ ਹੈ ਕਿ 65 ਲੱਖ ਦੇ ਵਿੱਚੋਂ ਲਗਭਗ 62 ਲੱਖ ਜਿਹੜਾ ਉਹ ਟਨ ਝੋਨਾ ਦੀ ਪਰਾਲੀ ਹੈ, ਉਹ ਤਾਂ ਐਕਸ ਸੀਟੂ ਹੀ ਹੋ ਜਾਂਦੀ ਹੈ, ਵੀ ਕਿਆ ਖੇਤ ਤੋਂ ਬਾਹਰੀ ਚੀਜ਼ਾਂ ਦੇ ਵਿੱਚ ਹੀ ਵਰਤ ਲਈ ਜਾਂਦੀ ਹੈ, ਜਦੋਂ ਕਿ ਰਹਿੰਦੀ ਖੂੰਹਦੀ ਜਿਹੜੀ ਇਹਦੇ ਪਿੱਛੇ ਅਸੀਂ 30-32 ਲੱਖ ਟਨ ਹੈ, ਉਹਦੇ ਵਿੱਚੋਂ ਉਹ ਖੇਤਾਂ ਦੇ ਵਿੱਚ ਹੀ ਜਿਹੜਾ ਹੈਗਾ ਉਸ ਨੂੰ ਪ੍ਰਬੰਧਨ ਕਰ ਦਿੱਤਾ ਜਾਂਦਾ। ਤਾਂ ਇਹ ਅੰਕੜੇ ਵੀ ਨਿਕਲ ਕੇ ਸਾਹਮਣੇ ਆਏ ਨੇ, ਵੀ NGT ਤੋਂ ਹੀ ਨਿਕਲ ਕੇ ਸਾਹਮਣੇ ਆਏ ਨੇ, ਕਿਉਂਕਿ NGT ਨੇ ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲੇ ਵੱਧਦੇ ਦੇਖ ਕੇ ਜਿਹੜਾ ਹੈਗਾ ਇੱਕ ਵਿਸ਼ੇਸ਼ ਟੀਮ ਭੇਜੀ ਸੀ, ਜਿਸ ਟੀਮ ਵੱਲੋਂ ਪੰਜਾਬ 'ਚ ਬਤੌਰ ਅਬਜ਼ਰਵਰ ਭੇਜੀ ਗਈ ਇਹ ਟੀਮ ਨੇ ਨਿਗਰਾਨੀ ਕੀਤੀ ਸੀ, ਜਾਇਜ਼ਾ ਲਿਆ ਸੀ ਤੇ ਉਹਨਾਂ ਸਾਰੇ ਜਾਇਜ਼ਿਆਂ ਦੇ ਵਿੱਚ ਨਿਕਲ ਕੇ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ NGT ਨੇ ਇਹ ਰਿਪੋਰਟ ਜਨਤਕ ਕੀਤੀ ਹੈ। ਤਾਂ ਦੋਸਤੋ, ਹੁਣ ਸਭ ਤੋਂ ਵੱਡੀ ਸੋਚਣ ਤੇ ਵਿਚਾਰਨ ਵਾਲੀ ਗੱਲ ਤਾਂ ਇਹ ਹੈ ਵੀ ਜੇਕਰ ਪਰਾਲੀ ਕਰਕੇ ਹੁਣ NGT ਵੀ ਮੰਨ ਗਈ ਪ੍ਰਦੂਸ਼ਣ ਨਹੀਂ ਹੁੰਦਾ, ਤਾਂ ਇਸ ਹਵਾ ਪ੍ਰਦੂਸ਼ਣ ਲਈ ਜ਼ਿੰਮੇਵਾਰ ਕੌਣ ਹੈ? ਮਤਲਬ ਇਹ ਇਕੱਲਾ ਪਰਾਲੀ ਨਹੀਂ ਕਹਿ ਸਕਦੇ ਅਸੀਂ, ਪੂਰਾ ਇਹ ਕਹਿ ਸਕਦੇ ਹਾਂ ਕਿ ਜਿਹੜਾ ਪ੍ਰਦੂਸ਼ਣ ਲਈ ਇੱਕ ਤਰ੍ਹਾਂ ਦੀ ਕਿਸਾਨੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀ, ਕਿਸਾਨੀ ਜ਼ਿੰਮੇਵਾਰ ਨਹੀਂ ਹੈ, ਕਿ ਇਸ ਲਈ ਜ਼ਿੰਮੇਵਾਰ ਕੀ ਇੰਡਸਟਰੀਆਂ ਨੇ ਜਾਂ ਜਿਹੜੀ ਟ੍ਰੈਫਿਕ ਵੱਧ ਰਹੀ ਹੈ ਉਹ ਟ੍ਰੈਫਿਕ ਜ਼ਿੰਮੇਵਾਰ ਹੈ, ਜਾਂ ਇਸ ਦੇ ਕਾਰਨ ਕੁਝ ਹੋਰ ਨੇ, ਜਾਂ ਇਹ ਵਾਤਾਵਰਨ ਨਾਲ ਜੁੜੇ ਹੋਏ ਕਾਰਨ ਨੇ। ਕਿਉਂਕਿ ਜਦੋਂ ਅਸੀਂ ਇਹ ਜਿਨ੍ਹਾਂ ਦਿਨਾਂ 'ਚ ਪ੍ਰਦੂਸ਼ਣ ਵੱਧਦਾ, ਉਹਨਾਂ ਦਿਨਾਂ 'ਚ ਮੌਸਮ ਵੀ ਤਬਦੀਲੀ ਲੈਂਦਾ, ਤਾਂ ਮੌਸਮ ਤਬਦੀਲੀ ਲੈਣ ਕਰਕੇ ਵੀ ਕਿਤੇ ਨਾ ਕਿਤੇ ਹਵਾ ਜਿਹੜੀ ਆ ਉਹ ਹੇਠਲੇ ਪੱਧਰ 'ਤੇ ਹੀ ਰਹਿ ਜਾਂਦੀ ਹੈ, ਕਿਉਂਕਿ ਉੱਪਰ ਨਮੀ ਭਰੀ ਹਵਾ ਹੁੰਦੀ ਹੈ। ਤਾਂ ਇਸ ਤਰ੍ਹਾਂ ਦਾ ਮਾਹੌਲ ਵੀ ਅਸੀਂ ਅਕਸਰ ਹੀ ਮੌਸਮ ਵਿਗਿਆਨੀ ਤੋਂ ਸੁਣਨ 'ਚ ਮਿਲਦਾ। ਤਾਂ ਹੁਣ ਵਿਚਾਰਨ ਵਾਲੀ ਗੱਲ ਤਾਂ ਇਹ ਹੈ, ਚਾਹੇ NGT ਲਈ ਚਾਹੇ ਵਾਤਾਵਰਨ ਮਾਹਿਰਾਂ ਲਈ, ਵੀ ਆਖਿਰਕਾਰ ਫਿਰ ਇਹ ਹਵਾ ਪ੍ਰਦੂਸ਼ਣ ਲਈ ਜ਼ਿੰਮੇਵਾਰ ਹੈ ਕੌਣ ਹੈ, ਇਸ ਦੇ ਪਿੱਛੇ ਕੀ ਕਾਰਨ ਨੇ। ਇਸ ਲਈ ਸਾਰਿਆਂ ਨੂੰ ਚਾਹੀਦਾ ਇੱਕ ਰਿਸਰਚ ਕਰਨੀ ਚਾਹੀਦੀ ਹੈ, ਇੱਕ ਰਿਸਰਚ ਬਣਨੀ ਚਾਹੀਦੀ ਵੀ ਕਿਆ ਇਹ ਚੀਜ਼ ਸਪਸ਼ਟ ਹੋ ਸਕੇ। ਇਸ ਲਈ ਕੇਂਦਰ ਸਰਕਾਰ ਨੂੰ ਵੀ ਮੂਹਰੇ ਆਉਣਾ ਚਾਹੀਦਾ ਹੈ ਅਤੇ ਵੱਧ ਚੜ੍ਹ ਕੇ ਇਸ 'ਚ ਹਿੱਸਾ ਲੈਣਾ ਚਾਹੀਦਾ। ਉੱਥੇ ਪੰਜਾਬ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਅਤੇ ਹੋਰ ਸੂਬਿਆਂ ਦੀ ਸਰਕਾਰਾਂ ਨੂੰ ਵੀ ਇਸ 'ਚ ਕਿਤੇ ਨਾ ਕਿਤੇ ਆਪਣੀ ਭੂਮਿਕਾ ਜਿਹੜੀ ਹੈਗੀ ਹੈ ਨਿਭਾਉਣੀ ਚਾਹੀਦੀ ਹੈ। ਕੇਂਦਰ ਦਾ ਜਿਹੜਾ ਕਲਾਈਮੇਟ ਡਿਪਾਰਟਮੈਂਟ ਹੈ ਉਸ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ ਤਾਂ ਜੋ ਜਿਹੜਾ ਇਹ ਪ੍ਰਦੂਸ਼ਣ ਦੇ ਕਾਰਨਾਂ ਦਾ ਪਤਾ ਲੱਗ ਸਕੇ, ਕਿਉਂਕਿ ਹਰ ਸਾਲ ਅਸੀਂ ਦੇਖਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਪ੍ਰਦੂਸ਼ਣ ਇੱਕ ਵੱਡਾ ਮੁੱਦਾ ਬਣ ਜਾਂਦਾ। ਸਰਕਾਰਾਂ ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕਰਦੀਆਂ ਨੇ, ਵਿਸ਼ੇਸ਼ ਤੌਰ 'ਤੇ ਪੰਜਾਬ ਨੂੰ, ਸਾਡੇ ਕਿਸਾਨਾਂ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾਂਦਾ। ਪਰ ਇਹ ਜਿਹੜੇ ਅੰਕੜੇ ਹੁਣ ਸਾਹਮਣੇ ਆਏ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਸਪਸ਼ਟ ਕਰ ਦਿੱਤਾ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ, ਜਿਹੜੀਆਂ ਸਰਕਾਰਾਂ ਵੱਲੋਂ ਅੱਜ ਤੱਕ ਪੰਜਾਬ ਨੂੰ ਪ੍ਰਦੂਸ਼ਣ ਦੇ ਮੁੱਦੇ 'ਤੇ, ਪਰਾਲੀ ਸਾੜਨ ਦੇ ਮੁੱਦੇ 'ਤੇ ਕਟਹਿਰੇ 'ਚ ਖੜ੍ਹਾ ਕੀਤਾ ਜਾਂਦਾ ਸੀ, ਕੀ ਉਹ ਹੁਣ ਇਸ ਤੋਂ ਅੱਗੇ ਰਿਸਰਚ ਕਰਨਗੀਆਂ, ਇਸ ਦੇ ਪਿੱਛੇ ਤੱਥਾਂ ਦੀ ਖੋਜ ਕਰਨਗੀਆਂ ਵੀ ਆਖਿਰਕਾਰ ਇਸ ਦੇ ਵਿੱਚ ਹੈ ਕੌਣ ਹੈ, ਕੀ ਕਾਰਨ ਨੇ? ਇਹ ਹੁਣ ਦੇਖਣ ਵਾਲੀ ਗੱਲ ਹੈ। ਤੇ ਦੇਖਦੇ ਹਾਂ ਵੀ NGT ਨੇ ਇਹ ਰਿਪੋਰਟ ਤਾਂ ਜਨਤਕ ਕਰਤੀ, ਹੁਣ NGT ਇਸ ਬਾਰੇ ਅੱਗੇ ਕੁਝ ਸੋਚਦੀ ਹੈ, ਕੋਈ ਵਿਚਾਰ ਕਰਦੀ ਹੈ, ਉਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਜੋ ਜੋ ਕੁਝ ਹੋਵੇਗਾ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤੁਹਾਡੇ ਅੱਗੇ ਰੱਖਦੇ ਰਵਾਂਗੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।